ਤੰਦ ਭਲੀ ਭਾਂ ਤੁਸੀਂ ਵੀ ਜਾਣਦੇ ਹੋ ਸਿੱਖ ਸੰਗਤਾਂ ਵੀ ਜਾਣਦੀਆਂ ਤੇ ਮੈਂ ਤੇ ਬਾਬਾ ਅਵਤਾਰ ਸਿੰਘ ਜੀ ਹੁਣਾਂ ਦਾ ਬੜਾ ਰਿਣੀ ਆ ਜਿਨ੍ਹਾਂ ਨੇ ਇਹ ਸੂਝ ਸਮਝ ਕੇ ਤੇ ਸਾਰੇ ਪਿੰਡਾਂ ਨੂੰ ਸਦਾ ਦਿੱਤਾ ਤੇ ਅੱਜ ਸਮਾਂ ਸਾਡੇ ਕਤਰ ਹੋਣ ਦਾ ਸਿੱਖ ਨੂੰ ਚਾਹੀਦਾ ਇੱਕ ਪਲੇਟ ਫਾਰਮ ਤੇ ਹੋ ਇਹ ਇੱਕ ਮਜ਼ਾਕ ਜਿਹਾ ਸਾਡਾ ਬਣ ਜੇਗਾ ਬਾਹਰ ਲੀਆਂ ਕੰਟਰੀਆਂ ਚ ਵੀ ਇੱਥੇ ਵੀ ਕਿਉਂਕਿ ਜਿਹੜਾ ਫੈਸਲਾ ਖਾਲ ਤਖਤ ਹੁੰਦਾ ਹੀ ਉਹਨੂੰ ਕੋਈ ਦੂਲ ਨਹੀਂ ਸੀ ਸਕਦਾ ਜਿਹੜੇ ਕਿ ਅੱਜ ਆਪੇ ਫੈਸਲੀ ਆਪੇ ਜਥੇਦਾਰ ਲਾ ਦੇਣੇ ਆਪੇ ਲਾ ਦੇਣੇ ਇਹ ਤੇ ਖਾਲ ਤਖਤ ਨਾਲ ਸਿੱਧਾ ਮੱਥਾ ਹੋ ਗਿਆ ਪਿੱਛੇ ਤੱਕ ਵੇਖ ਲੋ ਜੇ ਕੋਈ ਰਿਆਤ ਹੈ ਦੱਸ ਦੋ ਤੇ ਜਿਹੜਾ ਹੁਣ ਵੀ ਲਾਊਗਾ ਰਹੂਗਾ ਵੀ ਇਹਦੇ 'ਚ ਕੋਈ ਦੂਰ ਰਹਿਮਾਨੀ ਗਿਆ ਕਿ ਲੱਗਦਾ ਨਹੀਂ ਸਿੱਖਾਂ ਵਾਂ ਦੇ ਕਾਲਾ ਦਿਨ ਆ ਗਿਆ ਜਿਹੜਾ ਇਹ ਏਡਾ ਵੱਡਾ ਫੈਸਲੇ ਲੈ ਗਏ ਨੇ ਜੀ ਬਿਲਕੁਲ ਇਹਦੋਂ ਹੋਰ ਕਾਲਾ ਦਿਨ ਕੀ ਆਉਣਾ ਕਿਉਂਕਿ ਜਦੋਂ ਕਾਲੀ ਫੂਲਾ ਸਿੰਘ ਸੀ ਜਥੇਦਾਰ ਜੀ ਇਹਨਾਂ ਨੇ ਰਾਜ ਕੀਤਾ ਤੇ ਰਾਜ ਉਹ ਵੀ ਰਾਜਾ ਸੀ ਉਹ ਰਾਜ ਸਾਨੂੰ ਨਾ ਲੱਭਾ ਨਾ ਲੱਭਣਾ ਕਈ ਜੋ ਮਰਜ਼ੀ ਕਹਿਣ ਪਰ ਉਹਨੇ ਵੀ ਕਾਲ ਤੱਕ ਦੇ ਹੁਕਮ ਨੂੰ ਅਦੂ ਲਿਆ ਨਹੀਂ ਉਹ ਵੀ ਆਏ ਉਹਨੂੰ ਵੀ ਥੰਮਣਾ ਬੰਨਿਆ ਗਿਆ ਕੋੜੇ ਵਜੇ ਪ੍ਰਵਾਨ ਕੀਤਾ ਉਹਨੇ ਕਿਉਂਕਿ ਇੱਕ ਸਿੰਘ ਸਹਿਬਾਨ ਦਾ ਹੁਕਮ ਸੀ ਪ੍ਰਵਾਨ ਕੀਤਾ ਇਹ ਕਿਉਂ ਨਹੀਂ ਪ੍ਰਵਾਨ ਕਰਦੇ ਇਨਾਂ ਨੂੰ ਵੀ ਚਾਹੀਦਾ ਉਹਦੇ ਹੁਕਮ ਨੂੰ ਪ੍ਰਵਾਨ ਕਰਨ ਗਲਤੀ ਤੇ ਇਹੀ ਆ ਨਾ ਉਹਨਾਂ ਦੀ ਜਿਹੜਾ ਉਹਨਾਂ ਨੇ ਫੈਸਲਾ ਲਿਆ ਵੀ ਜੇ ਉਹ ਸਿਧਾਂਤ ਤੇ ਚੱਲਣ ਦਾ ਉਹਨਾਂ ਨੇ ਕਿਹਾ ਤੇ ਉਹਨਾਂ ਨੂੰ ਲਾ ਦਿਓ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਤੇ ਇਹੀ ਕੀਆ ਹੈ ਨਾ ਇੰਦਰ ਨੇ ਵੀ ਉਹੀ ਫੈਸਲਾ ਲਿਆ ਬਿਲਕੁਲ ਤੇ ਚਾਹੀਦਾ ਵੀ ਆ ਇਹ ਕੋਈ ਖਮਾਜਾ ਨਹੀਂ ਇਹਨਾਂ ਦੇ ਪਾਸ ਜਿਸ ਇੱਕ ਕੂਮ ਮਗਰ ਹੈਗੀ ਆ ਨਾ ਤੇ ਜੇ ਉਹਨਾਂ ਨੇ ਜੋ ਉੱਥੇ ਸਿਧਾਂਤ ਕਹਿੰਦਾ ਉਹਦੇ ਮੁਤਾਬਕ ਜੇ ਫੈਸਲਾ ਕੀਤਾ ਨਾ ਤੇ ਕੋਈ ਗਨਾਹ ਨਹੀਂ ਆ ਸਚਾਈ ਸਚਾਈ ਆ ਦੱਸਣ ਦੀ ਤੇ ਲੋੜ ਨਹੀਂ ਦਿਸਣ ਦਿਆ ਸਾਬ ਵੀ ਦਿਸਣ ਦਿਆ ਵੀ ਜੇ ਫੈਸਲਾ ਤੁਸੀਂ ਕਬੂਲ ਕਰੋ ਜਦੋਂ ਤੁਸੀਂ ਮੰਨੇ ਹੋ ਤੇ ਦੁੱਖ ਕੀ ਹੈ ਜਦੋਂ ਆਪਾਂ ਮੰਨ ਹੀ ਗਏ ਆ ਵੀ ਆ ਗਨਾਹ ਆਪਾਂ ਕੀਤਾ ਬਿਲਕੁਲ ਤੇ ਮੈਨੂੰ ਤਾਂ ਮੁਕਰਨਾ ਕੀ ਆ ਕਦੀ ਵੀ ਨਹੀਂ ਭੁੱਲ ਜਾਣ ਕੋਟਰੀ ਨਸੀਰ ਖਾਂ ਬਸਰ ਕੀ ਗੇਲਾ ਤੋਂ ਪਿੰਡ ਤਾਜਾ ਚੱਕ ਪਿੰਡ ਸਾੰਘਨੇ ਤੋਂ ਪਿੰਡ ਰਾਮੂਵਾਲ ਗੁਰੂ ਕੀ ਬਡਾਲੀ ਜਿਵੇਂ ਗਿਣਤੀ ਦੇਣ ਲੱਗਾ ਕਾਫੀ ਸਮਾਨੇ ਕੋਲ ਸ਼ਾਰਟਕਟ ਦੇ ਵਿੱਚ ਘੜ ਤੋਂ ਘੜ ਅੱਜ 15 ਪਿੰਡਾਂ ਦੇ ਪੰਜ ਸਰਪੰਚ ਇਕੱਠੇ ਆਏ ਆ ਦਿਨਾਂ ਵਿੱਚ ਸਾਡੇ ਬੜੇ ਪਤਵੰਤ ਤੇ ਪ੍ਰਧਾਨ ਤਾਰਸਿੰਦਰ ਜੀ ਸਾਡੇ ਆਪ ਪਾਰਟੀ ਦੇ ਸਾਡੇ ਇਲਾਕੇ ਦੇ ਨਮਾਇंदे ਭਾਈ ਰਾਣਾ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮਾਈਟਰ ਗੁਰਦੀਪ ਸਿੰਘ ਜੀ ਇਤਰਾ ਕੋਟਰੀ ਤੋਂ ਸਾੰਗਨੇ ਤੋਂ ਸਰਪੰਚ ਸਾਹਿਬ ਪਿੰਡ ਤਾਜੀ ਚੱਕ ਤੋਂ ਸਰਦਾਰ ਪ੍ਰੀਮ ਸਿੰਘ ਜੀ ਸਰਪੰਚ ਸਾਹਿਬ ਸਾਹਿਬ ਦਾ ਇਹ ਅੱਜ ਬੜਾ ਹੀ ਦੁਖਦਾਈ ਸਮਾਂ ਆ ਕਿ ਸਾਡੇ ਸਭ ਤੋਂ ਸਰਮੌਰ ਉੱਚ ਜਿਹਨੂੰ ਕਿ ਅਸੀਂ ਸੁਪਰੀਮੋ ਆਪਣੇ ਕਹਿ ਸਕਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਜੋ ਕਿ ਸਾਡੇ ਤਨਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮੇਰੀ ਬੀਰੀ ਦੇ ਮਾਲਕ ਨੇ ਸਾਝਿਆ ਸੀ। ਉਹਦਾ ਸਿਧਾਂਤ ਵੀ ਇਹ ਸੀ ਕਿ ਇੱਕ ਸਮਾਉ ਕੇ ਕਾਲ ਤੱਕ ਸਭ ਤੋਂ ਹੋਇਆ ਹੁਕਮਨਾਮਾ ਜਿਹੜਾ ਹੈ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ ਉਹਦਾ ਮਾਨ ਸਤਕਾਰ ਕਰਦੀਆਂ ਆਂ ਤੇ ਕਰਦੀਆਂ ਰਹਿਣਗੀਆਂ। ਪਰ ਅਜੋਕੇ ਸਮੇਂ ਦੇ ਵਿੱਚ ਅੱਜ ਵੇਖਿਆ ਜਾ ਰਿਹਾ ਕਿ ਬਿਨਾਂ ਵਜ੍ਹਾ ਬਿਨਾਂ ਮਤਲਬ ਤੋਂ ਸਿੰਘ ਸਾਹਿਬ ਬਣਦਾ ਆ ਬਣਾਉਣ ਲੱਗਿਆਂ ਤੇ ਸਾਰੀਆਂ ਸੰਪਰਦਾਇਆਂ ਨੂੰ ਇਕੱਠਾ ਕੀਤਾ ਜਾਂਦਾ ਜਿੰਨੀਆਂ ਸੂਝਵਾਨ ਆ ਤੇ ਲਾਉਣ ਲੱਗਿਆਂ ਕਿਸੇ ਨੂੰ ਨਹੀਂ ਪੁੱਛਦੇ ਸੋ ਮੈਂ ਕਿਸੇ ਨੂੰ ਇਹ ਨਹੀਂ ਆਂਦਾ ਕਿ ਉਹਨੇ ਕਰਾਇਆ ਉਹਨੇ ਕਰਾਇਆ ਇਹਦੇ ਸਾਨੂੰ ਆਪ ਜਾਗਰਤਾ ਲਿਆਉਣੀ ਪਊ ਆਪਣੇ ਵਿੱਚ ਕਿਉਂਕਿ ਸਾਡੇ ਵਾਸਤੇ ਜਿਹੜਾ ਆ ਸਭ ਤੋਂ ਉੱਚੀ ਤੇ ਸੁੱਸੀ ਜਿਹੜੀ ਚੀਜ਼ ਆ ਉਹ ਸ੍ਰੀ ਅਕਾਲ ਤਖਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਰ ਅੱਜ ਜੋ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਦੇ ਗਿਆਨੀ ਰਕबीर ਸਿੰਘ ਜੀ ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ ਤੱਕ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਨਾਨਕਪੁਰ ਸਾਹਿਬ ਤੋਂ ਜਿਨ੍ਹਾਂ ਨੂੰ ਬਿਨਾਂ ਕਾਰਨ ਕੋਈ ਨਾ ਕਰਨ ਵਾਲਾ ਜਿਹੜਾ ਦਸਣ ਤੋਂ ਬਗੈਰ ਹੀ ਲਾਹ ਦਿੱਤਾ ਗਿਆ ਇਹ ਚੀਜ਼ ਦਾ ਸਾਨੂੰ ਬਹੁਤ ਹੀ ਦੁੱਖ ਹੋਇਆ ਔਰ ਅਜੇ ਹੀ 15 ਪਿੰਡਾਂ ਦੇ ਪਿੰਡ ਸਰਪੰਚੇ ਸੇ ਕਰਕੇ ਇਕੱਠੇ ਹੋਏ ਆ ਕਿ ਚਲੋ ਜੇ ਜਲਦਬਾਜੀ ਵਿੱਚ ਅੰਤਰਗੜ ਕਮੇਟੀ ਨੇ ਫੈਸਲਾ ਲਿਆ ਆ ਤੇ ਪਹਿਲਾਂ ਤੇ ਜਿਤਨਾ ਮਾਨ ਸਤਕਾਰ ਦੇ ਨਾਲ ਅਸੀਂ ਸਿੰਘ ਸਾਹਿਬ ਨੂੰ ਕਾਲ ਤਖਤ ਦੇ ਉੱਤੇ ਸਥਾਪਨਾਤ ਵਿਸ ਬਣਾਉਂਦੇ ਆ ਕਿ ਅੱਜ ਸਿੰਘ ਸਾਹਿਬ ਦਾ ਜਿਹੜਾ ਹੈ ਦਸਤਾਰਤ ਆਪਣਾ ਦੇ ਉਸਿਆ ਲੌਣ ਬਾਰੇ ਵੀ ਇਤਨੇ ਵਿਚਾਰ ਕੀਤੀ ਜਾਣੀ ਚਾਹੀਦੇ ਇਹਦਾ ਇਹ ਨਹੀਂ ਮਤਲਬ ਕਿ ਲੌਣ ਲੱਗਿਆ ਉਹਨੂੰ ਕੋਈ ਨਾ ਪੁੱਛੇ ਦੇ ਜਦੋਂ ਉਦੋਂ ਸਾਰੇ ਸਮੱਸਿਆ ਪੁੱਛਦੇ ਆ ਇਸੇ ਕਰਕੇ ਦੁੱਖ ਹੋਇਆ ਜੀ ਕਿ ਜਿਹੜੀ ਕਾਰਨ ਹੀ ਕੋਈ ਨਹੀਂ ਦੱਸਿਆ ਗਿਆ ਇਹ ਕੁਕਾਰਨਤ ਨਹੀਂ ਨਾ ਕਿ ਇਹਨਾਂ ਤੋਂ ਜੀ ਸਿੱਕੋਂ ਬਦਲੇ ਫੈਸਲੇ ਨਹੀਂ ਲੈ ਗਿਆ ਜੀ ਇਹਨਾਂ ਦੇ ਉਤੋਂ ਫੈਸਲੇ ਨਹੀਂ ਕੀਤੇ ਔਰ ਮਨੂ ਦੇਸ਼ ਵਾਲੀ ਸਮਝਾਈ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲਾ ਆਇਆ ਉਹ ਹੀ ਦੁੱਖ ਦਈ ਹੈ ਕਿਉਂਕਿ ਜਦੋਂ ਸੱਚ ਦੀ ਆਵਾਜ਼ ਤੇ ਅਸਲ ਜਦੋਂ ਠਾਉਣੀ ਆ ਨਾ ਤੇ ਇਹ ਕੰਮ ਹੁੰਦੇ ਆ ਜੀ ਸ਼ੁਰੂ ਤੋਂ ਤੁਸੀਂ ਸਾਨੂੰ ਜਿਆਦਾ ਸੂਝਵਾਨ ਜੀ ਤੇ ਮੈਂ ਚਾਹੁੰਦਾ ਵੀ ਇਹ ਚੀਜ਼ ਜੋ ਵੀ ਹੋਇਆ ਨਾ ਸਭ ਤੋਂ ਸਿੱਖ ਜਿਹੜੀ ਆ ਵਿਦੇਸ਼ਾਂ ਵਿੱਚ ਆਪਣੇ ਪੰਜਾਬ ਦੇ ਹੈ ਜਾਂ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ ਰਹਿੰਦੇ ਆ ਕਿ ਅਸੀਂ ਬੜੇ ਚਿਰ ਦੇ ਸੁਣਦੇ ਹੁੰਦੇ ਆ ਕਿ ਕਾਲੀ ਫੁੱਲਾ ਸੂਰਗ ਦਾ ਜ਼ਹੀਦਾਰ ਨਹੀਂ ਆਇਆ ਜੀ ਕਾਲੀ ਫੁੱਲਾ ਸੂਰਗ ਦਾ ਜ਼ਹੀਦਾਰ ਹੁੰਦਾ ਸੀ ਅੱਜ ਇਹ ਨਹੀਂ ਹੁੰਦੀ ਜੇ ਅੱਜੋ ਫੈਸਲਾ ਇਹ ਹੈ ਤੇ ਸਾਡਾ ਵੀ ਇੱਕ ਮੰਨਦਾ ਵੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੋਈਏ ਕਿਉਂਕਿ ਜਰਨੈਲ ਉਹੀ ਕਾਮਯਾਬ ਹੁੰਦਾ ਹੈ ਜਿਹਦੇ ਮਗਰ ਫੌਜ ਹੋਵੇ ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਨਹੀਂ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ ਕਿਉਂਕਿ ਮੈਂ ਇੱਕ ਸਿੱਧਾ ਸਦਾ ਬੰਦਾ ਸੇਵਾਦਾਰ ਹਾਂ ਕਿਉਂਕਿ ਗੱਲ ਉਹ ਕਰਨੀ ਚਾਹੀਦੀ ਹੈ ਜਿਹਦੇ ਬਾਰੇ ਪਤਾ ਹੋਵੇ ਕੱਲ ਨੂੰ ਮੈਨੂੰ ਕੋਈ ਕਹਵੇ ਬਾਬਾ ਜੀ ਦੱਸੋ ਤੁਸੀਂ ਕਦੋਂ ਵੇਖਿਆ ਤੇ ਮੈਂ ਕਥੋਂ ਦੱਸੂ ਅੱਜ ਮੇਰੇ ਵਿਚਾਰ ਇਹੋ ਹੀ ਆ ਕਿ ਮੈਂ ਅੰਤਰਗੜ ਕਮੇਟੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਇਹ ਮੂੜ ਤੋਂ ਵਿਚਾਰ ਕਰਕੇ ਜਿਹੜੇ ਜਥੇਦਾਰ ਆ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ ਔਰ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਨੂੰ ਇਹ ਬੇਨਤੀ ਹੈ ਕਿ ਘੱਟੋ ਘੱਟ ਆਪਾਂ ਥੋੜੇ ਜਿਹਾ ਸਿਆਣੇ ਬਣ ਜਾਈਏ ਜੇ ਅੱਜ ਰਗਵੀਰ ਸਿੰਘ ਉਹਨਾਂ ਨੇ ਇਹ ਗੱਲ ਬਣੀ ਆ ਸੁਲਤਾਨ ਸਿੰਘ ਜਥੇਦਾਰ ਜੀ ਨੇ ਇਹ ਗੱਲ ਬਣੀ ਆ ਤੇ ਕੱਲ ਨੂੰ ਵਾਰੀ ਸਾਡੀ ਵੀ ਹੋਣੀ ਆ ਇਹ ਤੇ ਮਤ ਸੋਚੋ ਕਿ ਉਹਨਾਂ ਨੂੰ ਆਈਏ ਤੇ ਤੁਹਾਡੀ ਵਾਰੀ ਨਹੀਂ ਆਊ ਔਰ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਸਾਰੇ ਰਲ ਮਿਲ ਕੇ ਚਲੋ ਜਲਦਬਾਜੀ ਵਿੱਚ ਜਾ ਕੇ ਦੇਖਿਆਂ ਜੋ ਇਹ ਫੈਸਲਾ ਆਇਆ ਹੈ ਕਿਤੇ ਮੁੜ ਵਿਚਾਰ ਕਰਕੇ ਇਹ ਜਥੇਦਾਰੀ ਦੁਬਾਰਾ ਬਹਾਲ ਕੀਤੀ ਜਾਵੇ ਔਰ ਫਿਰ ਹੀ ਸਹੀ ਫੈਸਲੇ ਲੈ ਜਾਣਗੇ ਔਰ ਇਹ ਫੈਸਲੇ ਨਹੀਂ ਵੀ ਲੈ ਗਏ ਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਅੱਗੇ ਇੱਕ ਸਮਾਂ ਸੀ ਕਿ ਚਲੋ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਕਾਲ ਤੱਕ ਤੋ ਹੁਕਮ ਨਵਾ ਯਾਰ ਜੁਹਦਾ ਤੇ ਦਿੱਲੀ ਸੈਂਟਰ ਸਰਕਾਰ ਹਿਲ ਜਾਂਦੀ ਸੀ ਤੇ ਅੱਜ ਦੇ ਮੈਂ ਮਾਫੀ ਚਾਹੁੰਦਾ ਹਾਂ ਮੇਰੇ ਮੂੰਹ ਛੋਟਾ ਤੇ ਗੱਲ ਵੱਡੀ ਕਰ ਲਗਾ ਅਮਰਸਰ ਦਾ ਡੀਸੀ ਨਹੀਂ ਮੰਨਦਾ ਵੀ ਔਰ ਸਭ ਤੋਂ ਦੁੱਖਦਾ ਇਹ ਮੈਂ ਸੁਣਿਆ ਕਿ ਰਵੀਰ ਸੁਣੇ ਜਾਂਦੇ ਕਿ ਤੁਹਾਡੇ ਫੈਸਲੇ ਜਿਹੜੇ ਆ ਜੀ ਉਹ ਚਾਰ ਦੁਆਰੀ ਦੇ ਅੰਦਰ ਹੀ ਆ ਕੁਵੇ ਕਾਲ ਤੱਕ ਦਾ ਜਿਹੇਦਰ ਤੇ ਫੈਸਲੇ ਚਾਰ ਦਿਵਾਰੀ ਦੇ ਅੰਦਰ ਰਹਿ ਜੇ ਕਿਦਾਂ ਦਾ ਫੈਸਲਾ ਹੋਇਆ ਹੋਵਾਂਗੇ ਜੀ ਅੱਜ ਵੀ ਕੋਈ 15 ਮਿੰਟ ਇਕੱਠੇ ਆਏ ਆਂ ਔਰ ਮੈਂ ਨਿਊਜ਼ ਤੇ ਸੁਣ ਰਿਹਾ ਰੋਜ਼ ਹੀ ਹੋ ਰਿਹਾ ਔਰ ਜ਼ਰੂਰਤ ਪਈ ਤੇ ਹੋ ਸਕਦਾ ਇਹਨੂੰ ਬੜੇ ਉੱਚੇ ਪੱਧਰ ਤੇ ਲੈ ਜਾਣਾ ਪਊਗਾ ਪਰ ਇਹ ਫੈਸਲਾ ਅਕਾਲਪੁਰ ਕਿਰਪਾ ਕਰੇ ਕਰਨ ਦੇ ਗੁਰੂ ਰਾਮਦਾਸ ਨੇ ਆਹੀਂ ਤੇ ਸਿਰਫ ਉਹਦੀ ਗੜੀ ਬੇਨਤੀ ਕਰਾਂਗੇ ਔਰ ਇਹ ਸਿੰਘ ਸਾਹਿਬ ਦੁਬਾਰਾ ਬਹਾਲ ਹੋਣਗੇ